ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਦੇ ਜ਼ਮਾਨੇ ਦੇ ਵਿੱਚ ਜਿੱਥੇ ਇਨਸਾਨ ਨੂੰ ਰੋਟੀ ਦੀ ਫਿਕਰ ਹੈ, ਇਨਸਾਨ ਨੂੰ ਆਪਣੇ ਜੀਵਨ ਕਿੱਦਾਂ ਚਲਾਉਣਾ ਉਹਦੀ ਫਿਕਰ ਹੈ, ਇਹੋ ਜਿਹੇ ਦੇ ਵਿੱਚ ਜੇਕਰ ਘਰ ਦੇ ਵਿੱਚ ਕੋਈ ਬੱਚਾ, ਖਾਸ ਕਰਕੇ ਛੋਟਾ ਬੱਚਾ ਬਿਮਾਰ ਹੋ ਜਾਂਦਾ ਹੈ ਤਾਂ ਇਨਸਾਨ ਦੇ ਲਈ ਬੜੀ ਹੀ ਵੱਡੀ ਮੁਸੀਬਤ ਹੋ ਜਾਂਦੀ ਹੈ। ਔਰ ਜਿਸ ਤਰ੍ਹਾਂ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਹਸਪਤਾਲਾਂ ਦੇ ਵਿੱਚ ਮੋਟੀ ਫੀਸ ਲਈ ਜਾਂਦੀ ਹੈ, ਸਾਰੇ ਹਸਪਤਾਲਾਂ ਦੀ ਹਾਲਾਂਕਿ ਅਸੀਂ ਗੱਲ ਨਹੀਂ ਕਰਦੇ, ਕੁਝ ਇੱਕ ਹਸਪਤਾਲ ਨੇ ਜਿੱਥੇ ਮੋਟੀ ਫੀਸ ਲਈ ਜਾਂਦੀ, ਟੈਸਟ ਲਿੱਤੇ ਜਾਂਦੇ ਹੈ। ਉੱਥੇ ਹੀ ਇੱਕ ਹਸਪੀਟਲ JALALABAD 'ਚ ਇਹੋ ਜਿਹਾ ਵੀ ਹੈਗਾ ਜਿਹੜਾ ਹਰ ਵੀਰਵਾਰ ਦੇ ਵੀਰਵਾਰ 0 ਤੋਂ ਲੈ ਕੇ 12 ਸਾਲ ਦੀਆਂ ਲੜਕੀਆਂ ਦਾ ਜੋ OPD ਹੈਗਾ, ਜੋ ਟੈਸਟ, ਜੋ ਇਲਾਜ ਦੇ ਲਈ ਜ਼ਰੂਰੀ OPD ਹੈਗਾ, ਚੈੱਕਅਪ ਹੈਗਾ, ਉਹ ਬਿਲਕੁਲ ਫ੍ਰੀ ਕਰਦੇ ਆ, ਮੁਫਤ ਕਰਦੇ ਆ। ਇਸ ਤੋਂ ਇਲਾਵਾ ਜੇਕਰ ਖੁਦਾ ਨਾ ਖਾਸਤਾ ਜ਼ਰੂਰਤ ਪੈਂਦੀ ਹੈ ਕਿਸੇ ਟੈਸਟ ਦੀ ਤਾਂ ਉਸ ਦੇ ਵਿੱਚ ਵੀ ਹੈਲਪ ਕੀਤੀ ਜਾਂਦੀ ਹੈ। ਔਰ ਜਿਹੜੇ ਲੋਕ ਆਰਥਿਕ ਪੱਖੋਂ ਕਮਜ਼ੋਰ ਹੈਗੇ ਆ ਉਹਨਾਂ ਨੂੰ ਜੇਕਰ ਮੈਡੀਸਨ ਦੀ ਜ਼ਰੂਰਤ ਪੈਂਦੀ ਹੈ ਤਾਂ ਉਸ ਦੇ ਵਿੱਚ ਵੀ ਹੈਲਪ ਜਿਹੜੀ ਹੈ ਹਸਪਤਾਲ ਦੇ ਵੱਲੋਂ ਕੀਤੀ ਜਾਂਦੀ ਹੈ। ਔਰ ਇਹ ਸਾਰੀ ਹੈਲਪ ਜਿਹੜੀ ਹੈਗੀ ਹੈ ਇਹ JALALABAD ਦੇ ਗਰੋਵਰ ਹਸਪੀਟਲ 'ਚ ਹੈ, ਜਿੱਥੇ ਡਾਕਟਰ ਸਾਹਿਬ ਦੇ ਵੱਲੋਂ ਉਹਨਾਂ ਦੀ ਬਿਟੀਆ ਸਨਾ ਗਰੋਵਰ ਦੀ ਯਾਦ ਦੇ ਵਿੱਚ ਹਰ ਵੀਰਵਾਰ ਦੇ ਵੀਰਵਾਰ ਫ੍ਰੀ OPD ਕੀਤੀ ਜਾਂਦੀ ਹੈ। ਔਰ ਚੱਲਦੇ ਹਾਂ ਹਸਪੀਟਲ ਦੇ ਵਿੱਚ, ਅੰਦਰ ਚੱਲਦੇ ਹਾਂ, ਡਾਕਟਰ ਸਵਿਤਾ ਪਾਵਾ ਜੀ ਨਾਲ ਮਿਲਦੇ ਹਾਂ, ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਔਰ ਜਾਣਦੇ ਹਾਂ ਕਿ ਬੀਤੇ 10 ਸਾਲਾਂ ਤੋਂ ਉਹਨਾਂ ਦੇ ਵੱਲੋਂ OPD ਜਿਹੜੀ ਹੈਗੀ ਆਪਣੀ ਬੇਟੀ ਦੀ ਯਾਦ ਦੇ ਵਿੱਚ ਫ੍ਰੀ ਕੀਤੀ ਜਾ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਹੋਰ ਉਪਰਾਲਾ ਜਿਹੜਾ ਹੈਗਾ ਉਹ ਹਸਪੀਟਲ ਦੇ ਵੱਲੋਂ ਔਰ ਡਾਕਟਰ ਸਾਹਿਬ ਦੇ ਵੱਲੋਂ ਕੀਤਾ ਜਾਣ ਵਾਲਾ। ਉਹ ਆਪਣੀ ਬਿਟੀਆ ਦੀ ਯਾਦ ਦੇ ਵਿੱਚ ਇਸ ਚੀਜ਼ ਨੂੰ ਡੋਨੇਟ ਕਰਦੇ ਆ, ਕਹਿ ਲਈਏ ਕਿ ਆਪਣੀ ਬਿਟੀਆ ਨੂੰ ਇੱਕ ਸਮਰਪਣ ਹੈਗਾ ਡਾਕਟਰ ਸਾਹਿਬ ਦਾ। ਤਾਂ ਡਾਕਟਰ ਸਾਹਿਬ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦਾ ਉਪਰਾਲਾ ਜਿਹੜਾ ਹੈਗਾ ਹਰ ਵੀਰਵਾਰ ਦੇ ਵੀਰਵਾਰ ਤੁਹਾਡੇ ਵੱਲੋਂ ਕੀਤਾ ਜਾ ਰਿਹਾ?
ਵੀ ਹਰ ਵੀਰਵਾਰ ਇੱਥੇ ਜਿਹੜਾ ਹੈਗਾ ਆਪਾਂ ਜਿਹੜੀ ਮੇਨਲੀ ਤੇ ਸਾਰੀ ਕੁੜੀਆਂ ਨੂੰ ਹੀ 12 ਸਾਲ ਤੱਕ ਦੀ ਫ੍ਰੀ ਦੇਖਦੇ ਹਾਂ, ਪਰ ਸਾਡਾ ਜਿਹੜਾ ਮੇਨ ਮਕਸਦ ਹੈ ਕਿ ਜਿਹੜੇ ਲੋਕ ਅਸਲੀ ਲੋੜਵੰਦ, ਜਿਹੜੇ ਕਿ ਇਲਾਜ ਦੀ ਜਿਹੜੀ ਫੀਸ ਵਗੈਰਾ ਨਹੀਂ ਭਰ ਸਕਦੇ ਹੈਗੇ, ਕੁਛ ਅਸੀਂ ਮੈਡੀਸਨਸ ਦੇ ਨਾਲ ਵੀ ਉਹਨਾਂ ਦੀ ਮਦਦ ਕਰ ਸਕਦੇ ਹੈਗੇ ਹਾਂ। ਅਤੇ ਅਸਲੀ ਲੋੜਵੰਦ ਜਿਹੜੇ ਬੱਚਿਆਂ ਵਾਸਤੇ, ਬੱਚੀਆਂ ਵਾਸਤੇ ਸਪੈਸ਼ਲੀ, ਉਹ 0 ਤੋਂ 12 ਸਾਲ ਕਹਿ ਲਓ, ਜੰਮੀਆਂ ਬੱਚੀਆਂ ਤੋਂ ਲੈ ਕੇ 12 ਸਾਲ ਤੱਕ ਦੀਆਂ ਬੱਚੀਆਂ, ਪਰ ਉਸ ਤੋਂ ਅਗਰ ਥੋੜ੍ਹੀ ਵੱਡੀ ਵੀ ਹੈਗੀ ਆ ਔਰ ਅਸਲੀ 'ਚ ਉਹਨਾਂ ਨੂੰ ਲੋੜ ਹੈਗੀ ਔਰ ਨਹੀਂ ਉਹਨਾਂ ਦਾ ਪਰਿਵਾਰ ਪੈਸਾ ਭਰ ਸਕਦਾ, ਉਹਨਾਂ ਨੂੰ ਵੀ ਅਸੀਂ ਫ੍ਰੀ ਚੈੱਕ ਕਰਾਂਗੇ ਔਰ ਕਰਦੇ ਆ ਰਹੇ ਹਾਂ ਪਿਛਲੇ 10 ਸਾਲਾਂ ਤੋਂ। ਪਰ ਜਿਹੜਾ ਹੈਗਾ ਕਿ ਮੈਂ ਚਾਹੁੰਦੀ ਹਾਂ ਕਿ ਹੋਰ ਇਸ ਚੀਜ਼ ਨੂੰ ਹੋਰ ਜਿਹੜੀਆਂ ਪਰਿਵਾਰ, ਗਰੀਬ ਪਰਿਵਾਰ ਦੀ ਜਿਹੜੀਆਂ ਕੁੜੀਆਂ ਹੈਗੀਆਂ ਔਰ ਨਾ ਇਸ ਚੀਜ਼ ਦਾ ਫਾਇਦਾ ਚੁੱਕਣ। ਹਰ ਵੀਰਵਾਰ ਇੱਥੇ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਉਹਨਾਂ ਦਾ ਫ੍ਰੀ ਚੈੱਕਅਪ ਹੁੰਦਾ ਹੈ।
ਡਾਕਟਰ ਸਾਹਿਬ, ਆਰਥਿਕ ਪੱਖੋਂ ਜਿਹੜੇ ਲੋਕ ਕਮਜ਼ੋਰ ਹੈਗੇ ਆ, ਦਿਹਾੜੀ ਕਰਦੇ ਆ, ਮਜ਼ਦੂਰ ਲੋਕ ਆਪਣੇ ਏਰੀਏ ਦੇ ਵਿੱਚ ਬਹੁਤ ਵੱਡਾ ਇੱਕ ਤਬਕਾ ਹੈਗਾ, ਉਹਨਾਂ ਦੀ ਇੱਕ ਮੈਂਟੈਲਿਟੀ ਬਣੀ ਹੋਈ ਹੈ ਕਿ ਹਸਪਤਾਲ ਦੇ ਵਿੱਚ ਚਲੇ ਗਏ ਤਾਂ ਟੈਸਟ ਲਿਖੇ ਜਾਣਗੇ, ਹਸਪਤਾਲ 'ਚ ਚਲੇ ਗਏ, ਡਾਕਟਰ ਸਾਹਿਬ ਦੀ ਫੀਸ ਹੀ 500 ਰੁਪਈਆ ਹੈਗੀ ਹੈ। ਇਹਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ? ਮੰਨਦੇ ਹੋ ਤੁਸੀਂ ਕਿ ਇਹ ਕਾਰਨ ਹੈਗਾ ਕਿ ਲੋਕ ਹਸਪਤਾਲਾਂ 'ਚ ਨਹੀਂ ਜਾਂਦੇਗੇ, ਜਿਹੜੇ ਕਹਿ ਲਈਏ ਕਿ ਅਨਰਜਿਸਟਰਡ ਡਾਕਟਰ ਹੁੰਦੇ ਆ ਜਾਂ ਨੇੜੇ ਤੇੜੇ ਦਵਾਈ ਲੈ ਲਈ, ਗੋਲੀ ਤੱਪਾ ਲੈ ਲਿਆ?
ਬਿਲਕੁਲ, ਬਿਲਕੁਲ। ਇਹ ਗੱਲ ਅੱਜ ਕੱਲ੍ਹ ਡਾਕਟਰ ਅਤੇ ਹਸਪਤਾਲ ਇਸ ਗੱਲੋਂ ਅੱਜ ਕੱਲ੍ਹ ਬਹੁਤ ਹੀ ਬਦਨਾਮ ਹੁੰਦੇ ਜਾ ਰਹੇ ਹੈ, ਕਿਉਂਕਿ ਦੇਖੋ, ਸਭੀ ਡਾਕਟਰ ਉਸ ਤਰ੍ਹਾਂ ਨਹੀਂ ਸੋਚਦੇ, ਪਰ ਬਹੁਤ ਸਾਰਾ ਅੱਜ ਕੱਲ੍ਹ ਸਿਸਟਮ ਜਿਹੜਾ ਕਮਰਸ਼ੀਅਲਾਈਜ਼ ਸਿਸਟਮ ਹੁੰਦਾ ਜਾ ਰਿਹਾ ਹੈ, ਪਰ ਹਜੇ ਵੀ ਇਨਸਾਨੀਅਤ ਬਹੁਤ ਸਾਰੇ ਡਾਕਟਰਸ 'ਚ ਹਜੇ ਬਚੀ ਹੋਈ ਹੈ। ਉਹ ਇਸ ਚੀਜ਼ ਤੋਂ ਸਾਡੇ ਹਸਪਤਾਲ ਦਾ ਇਹ ਸ਼ੁਰੂ ਤੋਂ, ਤੁਸੀਂ ਚਾਹੇ ਤੇ ਸਾਰਾ ਇਲਾਕੇ ਤੋਂ ਪੁੱਛ ਲਓ ਕਿ ਸਾਡਾ ਹਸਪਤਾਲ ਐਸਾ ਹੈ ਜਿੱਥੇ ਅਸੀਂ ਮਿਨੀਮਲ ਤੋਂ ਮਿਨੀਮਲ, ਬਹੁਤ ਹੀ ਅਗਰ ਜ਼ਰੂਰਤ ਪਵੇ ਤੇ ਟੈਸਟ ਹੁੰਦੇ ਹੈ, ਵੈਸੇ ਨਹੀਂ ਹੁੰਦੇ। ਔਰ ਅਗਰ ਉਹ ਵੀਰਵਾਰ ਆਉਣਗੇ, ਉਹਨਾਂ ਨੂੰ ਟੈਸਟ ਦੀ ਲੋੜ ਪੈਂਦੀ ਹੈ ਤੇ ਉਹਦੇ 'ਚ ਵੀ ਅਸੀਂ ਉਹਨਾਂ ਨੂੰ ਘੱਟ ਤੋਂ ਘੱਟ ਰੇਟ ਤੋਂ ਕਰਵਾ ਕੇ ਦੇਵਾਂਗੇ। ਇਹ ਸਾਡਾ ਹਸਪਤਾਲ ਦਾ ਵਾਅਦਾ ਹੈ ਉਹਨਾਂ ਤੋਂ। ਪਰ ਅਗਰ ਬਿਟੀਆ ਦੀ ਯਾਦ ਵਿੱਚ। ਔਰ ਅਗਰ ਬਾਕੀ ਜਿਹੜਾ ਰਿਹਾ ਫੀਸਾਂ ਦੀ ਗੱਲ, ਤੇ ਫੀਸ ਤੇ ਲੱਗਣੀ ਨਹੀਂ ਹੈਗੀ। ਸਾਡਾ ਹਸਪਤਾਲ ਜਦ ਸ਼ੁਰੂ ਹੋਇਆ ਅੱਜ ਤੋਂ 20 ਸਾਲ ਪਹਿਲਾਂ, ਤੇ 10 ਰੁਪਏ ਖਾਲੀ ਫੀਸ ਸੀ। 10 ਤੋਂ 20 ਹੋਈ, ਫਿਰ 30 ਹੋਈ, ਤੇ ਇੰਨਾ ਸਾਲਾਂ 'ਚ ਆ ਕੇ ਹਜੇ ਵੀ ਅਸੀਂ 150 ਤੱਕ ਹੀ ਆਏ ਹਾਂ, ਫੀਸ ਨਹੀਂ ਵਧਾਈ। ਤੇ ਉਹ ਗੱਲ ਵੀ 500 ਲੈ ਲੈਣਗੇ ਜਾਂ 400 ਲੈ ਲੈਣਗੇ, ਉਹ ਫੀਸਾਂ ਦਾ ਤੇ ਹਜੇ ਸਾਡੇ ਹਸਪਤਾਲ ਨਾਲ ਕੋਈ ਲਿੰਕ ਨਹੀਂ। ਸਾਡਾ ਜਿਹੜਾ ਮੇਨ ਮਕਸਦ ਹੈ, ਮੇਰੀ ਮਾਤਾ ਜਿਹੜੀ ਮੇਰੀ ਮਾਂ ਸੀ, ਉਹਨੇ ਜਦ ਮੈਂ ਛੋਟੀ ਸੀ, ਮੈਂ ਕਹਿੰਦੀ ਸੀ ਮੈਂ ਡਾਕਟਰ ਬਣਨਾ ਹੈ, ਤੇ ਸ਼ੁਰੂ ਤੋਂ ਕਹਿੰਦੇ ਸੀ, "ਬੇਟਾ, ਗਰੀਬਾਂ ਦਾ ਭਲਾ ਕਰੀਂ।" ਤੇ ਉਹ ਚੀਜ਼ ਮੇਰੇ ਅੰਦਰ ਅੱਜ ਵੀ ਕਾਇਮ ਹੈ ਕਿ ਮੈਨੂੰ ਐਵੇਂ ਲੱਗਦਾ ਹੈ ਕਿ ਜਿਹੜੇ ਮੇਰੇ ਤੋਂ, ਜਦ ਤੱਕ ਮੇਰੀ ਉਮਰ ਹੈ, ਜਦ ਤੱਕ ਮੈਂ ਜਲਾਲਾਬਾਦ ਦੀ ਸੇਵਾ ਕਰ ਰਹੀ ਹੈਗੀ ਹਾਂ, ਮੇਰੇ ਤੋਂ ਵੱਧ ਤੋਂ ਵੱਧ ਜਿਹੜਾ ਆਰਥਿਕ ਰੂਪ ਤੋਂ ਥੋੜ੍ਹਾ ਜਿਹਾ ਕਮਜ਼ੋਰ ਹੈਗਾ ਜਿਹੜਾ ਵਰਗ ਹੈ, ਉਹ ਫਾਇਦਾ ਚੁੱਕੇ ਤੇ ਆਪਣੇ ਆ ਕੇ ਬੱਚਿਆਂ ਦਾ ਇਲਾਜ ਮੇਰੇ ਤੋਂ ਇੱਥੇ ਲੈ ਕੇ ਜਾਵੇ।
ਜੀ, ਤਾਂ ਬਿਲਕੁਲ ਦੱਸ ਦਈਏ ਕਿ ਹਰ ਵੀਰਵਾਰ ਦੇ ਵੀਰਵਾਰ ਪੁਰਾਣੇ ਸਿਵਲ ਹਸਪੀਟਲ ਵਾਲੀ ਰੋਡ ਸਾਹਮਣੇ ਡਾਕਖਾਨਾ ਗਰੋਵਰ ਹਸਪੀਟਲ ਦੇ ਵਿੱਚ ਖਾਸ ਕਰਕੇ ਬੱਚੀਆਂ ਦੇ ਲਈ ਜਿਹੜਾ ਹੈਗਾ ਉਹ ਫ੍ਰੀ OPD ਕੀਤੀ ਜਾ ਰਹੀ ਹੈ। ਔਰ ਇਸ ਦੇ ਨਾਲ ਹੀ ਡਾਕਟਰ ਸਾਹਿਬ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਲੋਕ ਆਰਥਿਕ ਪੱਖੋਂ ਕਮਜ਼ੋਰ ਹੈਗੇ ਆ, ਉਹ ਜਦ ਇੱਥੇ ਆਉਣਗੇ, ਜੇਕਰ ਜ਼ਰੂਰਤ ਹੁੰਦੀ ਹੈ ਤਾਂ ਉਹਨਾਂ ਨੂੰ ਟੈਸਟ ਜਿਹੜੇ ਆ ਉਹ ਲਿਖ ਕੇ ਦਿੱਤੇ ਜਾਣਗੇ। ਔਰ ਉਹਨਾਂ ਦੇ ਵਿੱਚ ਵੀ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਆਰਥਿਕ ਪੱਖੋਂ ਕਮਜ਼ੋਰ ਲੋਕਾਂ ਦੀ ਹੈਲਪ ਕੀਤੀ ਜਾਏਗੀ ਤਾਂ ਜੋ ਕਿ ਉਹਨਾਂ ਨੂੰ ਟੈਸਟਾਂ ਦਾ ਬਾਹਲਾ ਖਰਚਾ ਜਿਹੜਾ ਹੈਗਾ ਉਹ ਨਾ ਕਰਨਾ ਪਵੇ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਜੇਕਰ ਕਿਸੇ ਨੂੰ ਮੈਡੀਸਨ ਦੀ ਜ਼ਰੂਰਤ ਪੈਂਦੀ ਆ ਔਰ ਬਿਲਕੁਲ ਹੀ ਉਸ ਦੇ ਹਾਲਾਤ ਜਿਹੜੇ ਆ ਉਹ ਮਾੜੇ ਹੈ ਜਾਂ ਕਹਿ ਲਈਏ ਕਿ ਆਰਥਿਕ ਪੱਖੋਂ ਕਮਜ਼ੋਰ ਹੈ, ਅਸਮਰੱਥ ਹੈ, ਦਵਾਈ ਨਹੀਂ ਲੈ ਸਕਦਾ, ਤਾਂ ਉਸ ਦੇ ਵਿੱਚ ਵੀ ਹਸਪੀਟਲ ਦਾ ਵਾਅਦਾ ਹੈਗਾ ਕਿ ਉਹਨਾਂ ਦੀ ਮਦਦ ਜਿਹੜੀ ਹੈਗੀ ਆ ਵੱਧ ਤੋਂ ਵੱਧ ਕੀਤੀ ਜਾਏਗੀ। ਇਹ ਵੀ ਦੱਸ ਦੇਣੀ ਹੈ ਤੁਹਾਨੂੰ ਕਿ ਇਹ ਕੋਈ ਐਡਵਰਟਾਈਜ਼ਮੈਂਟ ਨਹੀਂ ਹੈਗੀ, ਹਸਪੀਟਲ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਆਪਣੀ ਇਸ਼ਤਿਹਾਰਬਾਜ਼ੀ ਜਾਂ ਮਸ਼ਹੂਰੀ ਜਿਹੜੀ ਆ ਉਹ ਨਹੀਂ ਕੀਤੀ ਜਾ ਰਹੀ। ਸਿਰਫ ਡਾਕਟਰ ਸਾਹਿਬ ਆਪਣੀ ਬੇਟੀ ਦੀ ਯਾਦ ਦੇ ਵਿੱਚ ਇਹ ਉਪਰਾਲਾ 10 ਸਾਲਾਂ ਤੋਂ ਕਰਦੇ ਆ ਰਹੇ ਆ ਔਰ ਹੁਣ ਉਹ ਚਾਹੁੰਦੇ ਆ ਕਿ ਜਿਹੜੇ ਲੋਕਾਂ ਤੱਕ ਇਹ ਮੈਸੇਜ ਨਹੀਂ ਪਹੁੰਚਿਆ ਕਿ ਹਰ ਵੀਰਵਾਰ ਦੇ ਵੀਰਵਾਰ ਇੱਥੇ ਫ੍ਰੀ OPD ਕੀਤੀ ਜਾਂਦੀ ਹੈ, ਉਹਨਾਂ ਤੱਕ ਵੀ ਇਹ ਮੈਸੇਜ ਪਹੁੰਚੇ। ਤਾਂ ਅਸੀਂ ਵੀ ਤੁਹਾਨੂੰ ਅਪੀਲ ਕਰਾਂਗੇ ਕਿ ਇਹ ਪੁੰਨ ਦਾ ਕੰਮ ਹੈ, ਨੇਕ ਕੰਮ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿ ਜਿਹੜੇ ਲੋਕ ਹਸਪੀਟਲਾਂ ਦੇ ਵਿੱਚ ਜਾਣ ਤੋਂ ਡਰਦੇ ਆ, ਜਿਨ੍ਹਾਂ ਨੂੰ ਇਦਾਂ ਲੱਗਦਾ ਕਿ ਹਸਪੀਟਲ ਦੇ ਵਿੱਚ ਬਹੁਤ ਜ਼ਿਆਦਾ ਖਰਚਾ ਹੋ ਜਾਂਦਾ, ਤਾਂ ਉਹਨਾਂ ਤਾਈਂ ਇਹ ਮੈਸੇਜ ਪਹੁੰਚ ਸਕੇ ਕਿ ਹਸਪੀਟਲਸ ਦੇ ਵਿੱਚ ਫ੍ਰੀ OPD ਕੀਤੀ ਜਾ ਰਹੀ ਹੈ ਔਰ ਆਰਥਿਕ ਪੱਖੋਂ ਜਿਹੜੇ ਕਮਜ਼ੋਰ ਲੋਕ ਹੈਗੇ ਆ ਉਹਨਾਂ ਦੀ ਹੈਲਪ ਜਿਹੜੀ ਹੈਗੀ ਹੈ ਉਹ ਵੀ ਹਸਪੀਟਲ ਦੇ ਵਿੱਚ ਕੀਤੀ ਜਾ ਰਹੀ ਹੈ। ਤਾਂ ਇੱਕ ਵਾਰ ਫੇਰ ਦੁਹਰਾ ਦਿੰਨੇ ਆ, ਜਲਾਲਾਬਾਦ ਦੇ ਓਲਡ ਸਿਵਲ ਹਸਪੀਟਲ, ਪੁਰਾਣਾ ਜਿੱਥੇ ਸਿਵਲ ਹਸਪਤਾਲ, ਸਰਕਾਰੀ ਹਸਪਤਾਲ ਹੁੰਦਾ ਸੀ, ਉਸ ਰੋਡ ਦੇ ਉੱਤੇ ਡਾਕਖਾਨੇ ਦੇ ਬਿਲਕੁਲ ਸਾਹਮਣੇ ਗਰੋਵਰ ਹਸਪੀਟਲ ਦੇ ਵਿੱਚ ਹਰ ਵੀਰਵਾਰ ਦੇ ਵੀਰਵਾਰ ਫ੍ਰੀ OPD ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਧੰਨਵਾਦ।